ਦੇਖੋ, ਬੁਰੇ ਕੰਮ ਵਾਸਤੇ ਕਿਸੇ ਨੂੰ ਉਤਸ਼ਾਹਿਤ ਕਰਨਾ, ਝੂਠ ਵਾਸਤੇ, ਛਲ ਵਾਸਤੇ, ਕਪਟ ਵਾਸਤੇ ਉਤਸ਼ਾਹਿਤ ਕਰਨਾ, ਇਹ ਬਹੁਤ ਵੱਡਾ ਇੱਕ ਗੁਨਾਹ ਹੈ। ਤੋ ਸਾਧ ਸੰਗਤ ਜੀਓ, ਇਸ ਤਰ੍ਹਾਂ ਕਿਉਂਕਿ ਕੁਝ ਸਮਾਂ ਪਹਿਲੇ ਇੱਕ ਗਿਆਰਾਂ ਦੋ ਹਜ਼ਾਰ ਤੇਈ ਨੂੰ ਆ ਰਾਜਸਥਾਨ ਦਾ ਇੱਕ ਤਿਜਾਰਾ ਸ਼ਹਿਰ ਹੈ, ਇੱਥੇ ਇੱਕ ਚੁਣਾਵ ਰੈਲੀ ਨੂੰ ਸੰਬੋਧਨ ਕਰਦਿਆਂ ਹੋਇਆਂ ਸਾਧ ਸੰਗਤ ਜੀਓ, ਇੱਕ ਦਾਇਮਾ ਨਾਮ ਦਾ, ਸੰਦੀਪ ਦਾਇਮਾ ਨਾਮ ਦਾ ਇੱਕ ਸਾਬਕਾ ਐਮਐਲਏ ਸੀ, ਉਸ ਨੇ ਇਹ ਕਿਹਾ ਸੀ ਕਿ ਸਾਡੇ ਦੇਸ਼ ਦੇ ਵਿੱਚ ਮਸਜਿਦ ਅਤੇ ਗੁਰਦੁਆਰੇ ਜਿਹੜੇ ਨੇ ਇਹ ਨਾਸੂਰ ਬਣਦੇ ਜਾ ਰਹੇ ਨੇ, ਜੇ ਸਾਡੀ ਸਰਕਾਰ ਆਵੇਗੀ ਤਾਂ ਇਹਨਾਂ ਗੁਰਦੁਆਰਿਆਂ ਨੂੰ, ਇਹਨਾਂ ਧਾਰਮਿਕ ਅਸਥਾਨਾਂ ਨੂੰ ਨੇਸਤੋ ਨਾਬੂਦ ਕਰ ਦੇਵੇਗੀ। ਉੱਥੇ ਉਸਨੇ ਜ਼ਹਿਰ ਉਗਲਿਆ ਸੀ। ਜਦੋਂ ਜ਼ਹਿਰ ਉਗਲਿਆ ਸੀ ਤਾਂ ਉੱਥੇ ਯੋਗੀ ਬਾਲਕਨਾਥ, ਉੱਥੇ ਯੋਗੀ ਆਦਿੱਤਿਆਨਾਥ ਜੋ ਯੂਪੀ ਦੇ ਸੀਐਮ ਨੇ, ਉਹ ਵੀ ਮੌਜੂਦ ਬੈਠੇ ਸਨ। ਇਹ ਸਾਰੇ ਤਾੜੀਆਂ ਮਾਰ ਰਹੇ ਸਨ, ਇਹ ਵੀ ਉਸ ਨੂੰ ਉਤਸ਼ਾਹਿਤ ਕਰ ਰਹੇ ਸਨ। ਬੁਰੇ ਕੰਮਾਂ ਵਾਸਤੇ ਉਤਸ਼ਾਹ ਕਰਨਾ ਕੀ ਇਹ ਗੁਨਾਹ ਨਹੀਂ ਹੈ? ਇਹ ਬਹੁਤ ਵੱਡਾ ਗੁਨਾਹ ਹੈ। ਤਾਂ ਸਾਧ ਸੰਗਤ ਜੀ, ਇਹ ਸਮੇਂ ਸਮੇਂ ਸਿਰ ਜਿਹੜੇ ਨੇ ਇਹ ਗੁਨਾਹ ਕਰਦੇ ਰਹਿੰਦੇ ਨੇ। ਦੇਖੋ, ਇਸੇ ਦਾ ਹੀ ਸ਼ਾਇਦ ਨਤੀਜਾ ਹੈ ਕਿ ਆ ਹੁਣੇ ਹੀ ਰਾਜਸਥਾਨ ਦੇ ਇੱਕ ਕਲੀਆਂ ਸ਼ਹਿਰ ਦੇ ਵਿੱਚ ਸਾਧ ਸੰਗਤ ਜੀ ਇੱਕ ਭਾਣਾ ਵਰਤ ਗਿਆ। ਅਸੀਂ ਕੀ ਕਹੀਏ, ਕਿਸ ਤਰ੍ਹਾਂ ਸੁਣਾਈਏ। ਸਾਧ ਸੰਗਤ ਜੀ, ਇੱਕ ਨੱਬੇ ਸਾਲ ਦਾ ਬਜ਼ੁਰਗ ਸੀ। ਉਸ ਬਜ਼ੁਰਗ ਨੂੰ ਉਸ ਦੇ ਘਰ ਦੇ ਪਰਿਵਾਰ ਦੇ ਧੀਆਂ ਪੁੱਤਰਾਂ ਨੇ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਤੇ ਉਹ ਰੋਂਦਾ ਬਿਲਖਦਾ ਤੇ ਵਿਰਲਾਪ ਕਰਦਾ ਹੋਇਆ ਗੁਰਦੁਆਰੇ ਸਾਹਿਬ ਦੇ ਵਿੱਚ ਆ ਗਿਆ। ਉਸ ਨੇ ਸਪਸ਼ਟ ਆ ਕੇ ਕਿਹਾ ਕਿ ਮੇਰੇ ਧੀਆਂ ਪੁੱਤਰਾਂ ਨੇ ਮੈਨੂੰ ਘਰ ਤੋਂ ਬਾਹਰ ਕੱਢ ਦਿੱਤਾ ਹੈ ਤੇ ਮੈਨੂੰ ਸ਼ਰਨ ਚਾਹੀਦੀ ਹੈ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ। ਤੇ ਗੁਰੂ ਨਾਨਕ ਪਾਤਸ਼ਾਹ ਦਾ ਘਰ ਫਰਿਆਦੀਆਂ ਦੀ ਪਹਿਲਾਂ ਫਰਿਆਦ ਸੁਣਦਾ ਹੈ, ਉਹ ਸਦਾ ਸ਼ਰਨ ਦਿੰਦਾ ਆਇਆ ਹੈ ਤੇ ਸ਼ਰਨ ਦਿੰਦਾ ਰਹੇਗਾ। ਤਾਂ ਉੱਥੇ ਉਸ ਨੂੰ ਰਹਿਣ ਵਾਸਤੇ ਜਗ੍ਹਾ ਮਿਲ ਗਈ ਤੇ ਛਕਣ ਵਾਸਤੇ ਲੰਗਰ ਮਿਲ ਗਿਆ। ਸਾਧ ਸੰਗਤ ਜੀ, ਉਹ ਕੇਵਲ ਇਸ ਗੱਲ ਦਾ, ਇਹਨਾਂ ਗੁਣਾਂ ਦਾ, ਜੋ ਗੁਣਾਂ ਦਾ ਮਾਣ ਕਰਨਾ ਚਾਹੀਦਾ ਹੈ, ਉਹ ਗੁਣਾਂ ਨੂੰ ਔਗਣਾਂ ਦੇ ਵਿੱਚ ਦਿਖਾ ਦੇਣਾ ਚਾਹੁੰਦੇ ਹਨ। ਤਾਂ ਉਹਨਾਂ ਨੇ ਇਕੱਠਿਆਂ ਹੋ ਕੇ ਗੁਰਦੁਆਰੇ ਸਾਹਿਬ ਦੇ ਉੱਪਰ ਹਮਲਾ ਕੀਤਾ ਤੇ ਹਮਲਾ ਕਰਕੇ ਉੱਥੇ ਤੋੜ ਫੋੜ ਕੀਤੀ। ਸੀਸੀਟੀਵੀ ਕੈਮਰੇ ਦੇ ਵਿੱਚ ਇਹ ਸਾਰੀਆਂ ਵਾਰਦਾਤਾਂ ਜਿਹੜੀਆਂ ਨੇ ਕੈਦ ਹੋ ਗਈਆਂ ਤੇ ਇਹ ਸਭ ਕੁਝ ਕੈਦ ਹੋਈਆਂ ਵਾਰਦਾਤਾਂ ਲੈ ਕੇ ਸਿੱਖ ਜਿਹੜੇ ਸਨ, ਜਿਨ੍ਹਾਂ ਦੇ ਵਿੱਚ ਮੁਖੀ ਤੌਰ ਤੇ ਸਰਦਾਰ ਤਜਿੰਦਰ ਸਿੰਘ ਟਿੰਮਾ ਜੀ, ਉਹ ਨੇੜੇ ਜਿਹੜਾ ਪੁਲਿਸ ਸਟੇਸ਼ਨ ਸੀ ਉੱਥੇ ਪਹੁੰਚੇ ਅਤੇ ਉੱਥੇ ਉਹਨਾਂ ਨੇ ਐਫ ਆਈ ਆਰ ਦਰਜ ਕਰਵਾਈ। ਤਾਂ ਸਾਧ ਸੰਗਤ ਜੀ, ਉਹ ਫਿਰ ਕਿਉਂਕਿ ਜਿਹੜੀ ਇਸ ਸਮੇਂ ਦੀ ਸਰਕਾਰ ਹੈ ਬੀਜੇਪੀ, ਉਹਨਾਂ ਨੇ ਸੋਚਿਆ ਇਹ ਤਾਂ ਅਸੀਂ ਮਿਥਿਆ ਹੋਇਆ ਸੀ, ਇਹ ਤਾਂ ਕੰਮ ਕਰਨਾ ਸੀ, ਤੇ ਫਿਰ ਸਾਡੇ ਵਿਰੁੱਧ ਐਫ ਆਈ ਆਰ ਕਿਉਂ? ਤਾਂ ਉਸ ਐਸ ਐਚ ਓ ਦੇ ਉੱਪਰ ਉਹਨਾਂ ਨੇ ਦਬਾਅ ਪਾਇਆ ਤੇ ਐਸ ਐਚ ਓ ਨੇ ਸ਼ਾਮ ਤੱਕ ਸਾਰੇ ਮੀਡੀਆ ਨੂੰ ਬੁਲਾ ਕੇ ਕਿਹਾ ਕਿ ਇਹਨਾਂ ਸਿੱਖਾਂ ਨੇ ਇਹ ਜੋ ਐਫ ਆਈ ਆਰ ਹੈ ਦਰਜ ਗਲਤ ਕਰਵਾਈ ਹੈ, ਉੱਥੇ ਕੋਈ ਹਮਲਾ ਹੋਇਆ ਹੀ ਨਹੀਂ, ਜਦ ਕਿ ਸਾਰੇ ਸਬੂਤ ਦਿੱਤੇ ਨੇ, ਸੀ ਸੀ ਟੀ ਵੀ ਕੈਮਰੇ ਦੇ ਵਿੱਚ ਉਹ ਵਾਰਦਾਤਾਂ ਸਾਰੀਆਂ ਕੈਦ ਹੋਈਆਂ ਨੇ ਤੇ ਸਭ ਕੁਝ ਨੂੰ ਉਹਨਾਂ ਨੇ ਕਹਿ ਦਿੱਤਾ ਜੀ ਇਹ ਬਿਲਕੁਲ ਝੂਠ ਹੈ। ਤਾਂ ਇਸ ਤਰ੍ਹਾਂ ਉਹਨਾਂ ਬੰਦਿਆਂ ਨੂੰ, ਇਹ ਧਾਰਮਿਕ ਬੰਦੇ ਜੋ ਜਿਹੜੇ ਯੋਗੀ ਨੇ, ਬਾਲਕ ਨਾਥ, ਯੋਗੀ ਆਦਿੱਤਿਆਨਾਥ, ਜਿਹੜੇ ਕਿ ਗੇਰੂਏ ਰੰਗ ਦੇ ਬਸਤਰ ਪਹਿਨਦੇ ਨੇ, ਉਹਨਾਂ ਵੀ ਕਿਹਾ ਕਿ ਭਾਈ ਜਿਹੜੀਆਂ ਆਹ ਗੱਲਾਂ ਨੇ, ਜਿਹੜੀਆਂ ਬੁਰੀਆਂ ਗੱਲਾਂ ਨੇ, ਉਹਨਾਂ ਦੇ ਨਾਲ ਉਹ ਖੜੇ ਹੋ ਗਏ। ਤੇ ਇਸ ਸਮੇਂ ਦੀ ਜਿਹੜੀ ਸਰਕਾਰ ਹੈ, ਜੋ ਸ਼ਾਸਨ ਕਰਨ ਵਾਲੇ ਨੇ, ਜੋ ਨਿਯਮ ਦੇ ਵਿੱਚ ਚੱਲਣ ਲਈ ਲੋਕਾਂ ਨੂੰ ਪ੍ਰੇਰਦੇ ਨੇ, ਉਹ ਵੀ ਝੂਠ ਦੇ ਨਾਲ ਖੜੇ ਹੋ ਜਾਣ ਤਾਂ ਫਿਰ ਸਿੱਖਾਂ ਦੇ ਮਨ ਦੇ ਵਿੱਚ ਰੋਸ ਤਾਂ ਪੈਦਾ ਹੋਵੇਗਾ ਹੀ ਨਾ। ਤੋ ਸਾਧ ਸੰਗਤ ਜੀ, ਇਸ ਤਰ੍ਹਾਂ ਇਹ ਲੋਕ ਜਿਹੜੇ ਹਨ, ਇਸ ਨੂੰ ਅਸੀਂ ਇਸ ਤਰ੍ਹਾਂ ਗੁਰੂ ਦੀ ਬਾਣੀ ਰਾਹੀਂ ਬਿਆਨ ਕਰ ਸਕਦੇ ਹਾਂ। ਮਾਨਸ ਮੂਰਤ ਨਾਨਕ ਨਾਮ ਕਰਨੀ ਕੁੱਤਾ ਦਰ ਫਰਮਾਨ। ਮਾਨਸ ਦੀ ਮਨੁੱਖਾ ਜਨਮ ਦੇ ਵਿੱਚ ਉਹ ਜ਼ਰੂਰ ਨੇ, ਉਹਨਾਂ ਦੀ ਦੇਹੀ ਇਨਸਾਨਾਂ ਵਾਲੀ ਲੱਗਦੀ ਪਈ ਏ, ਪਰ ਅੰਦਰ ਉਹਨਾਂ ਦੇ ਇਨਸਾਨੀਅਤ ਨਹੀਂ ਏ, ਅੰਦਰ ਕੁੱਤਿਆਂ ਵਾਲੀ ਕਰਨੀ ਹੈ। ਤਾਂ ਉਹ ਇਸ ਤਰ੍ਹਾਂ ਬੁਰੇ ਕੰਮਾਂ ਦਾ ਸਾਥ ਦਿੰਦੇ ਹਨ। ਤਾਂ ਸਾਧ ਸੰਗਤ ਜੀ, ਪਾਤਸ਼ਾਹ ਦੀ ਬਾਣੀ ਦਾ ਫਰਮਾਨ ਹੈ, ਮੈਂ ਪਤ ਕੀ ਪੰਦ ਨਾ ਕਰਨੀ ਕੀ ਕਾਰ, ਹਉ ਬਿਗੜ ਰੂਪ ਰਹਾ ਵਿਕਰਾਲ। ਪੰਦ ਕਹਿੰਦੇ ਨੇ ਨਸੀਹਤ, ਜਿਹੜੀ ਨਸੀਹਤ, ਜਿਹੜਾ ਉਪਦੇਸ਼ ਸਾਨੂੰ ਗੁਰੂ ਪੀਰਾਂ ਨੇ ਦਿੱਤਾ ਹੈ, ਉਸ ਉਪਦੇਸ਼ ਦੇ ਉੱਪਰ ਨਾ ਚੱਲ ਕੇ ਬਲਕਿ ਅੰਦਰ ਜਿਹੜਾ ਏ ਦੂਸਰੇ ਦੁਸ਼ਟ ਪੁਰਸ਼ਾਂ ਦੇ ਵਿਚਾਰਾਂ ਨੂੰ ਧਾਰਨ ਕਰਕੇ ਤੇ ਬੰਦੇ ਦਾ ਜਿਹੜਾ ਰੂਪ ਏ ਉਹ ਵਿਗੜ ਜਾਂਦਾ ਹੈ। ਬਾਹਰੀ ਰੂਪ ਤਾਂ ਭਾਵੇਂ ਉਹੀ ਰਹਿੰਦਾ ਹੈ, ਪਰ ਅੰਦਰੋਂ ਜਿਹੜਾ ਹੈ ਉਸ ਦਾ ਰੂਪ ਵਿਗੜ ਜਾਂਦਾ ਹੈ, ਅੰਦਰੋਂ ਉਹ ਰਾਖਸ਼ ਹੋ ਜਾਂਦਾ ਹੈ, ਅੰਦਰੋਂ ਉਹ ਕ੍ਰੋਧੀ ਹੋ ਜਾਂਦਾ ਹੈ, ਤੇ ਅੰਦਰੋਂ ਉਹ ਜ਼ਾਲਮ ਹੋ ਜਾਂਦਾ ਹੈ, ਅੰਦਰੋਂ ਉਹ ਹਤਿਆਰਾ ਹੋ ਜਾਂਦਾ ਹੈ, ਅੰਦਰੋਂ ਉਹ ਕਾਤਿਲ ਹੋ ਜਾਂਦਾ ਹੈ। ਤਾਂ ਐਸੇ ਜਿਹੜੇ ਮਨੁੱਖ ਨੇ, ਐਸੇ ਬੁਰੇ ਮਨੁੱਖਾਂ ਦਾ ਸਾਥ ਦੇਣ ਵਾਲਾ ਵੀ ਮਨੁੱਖ ਜੋ ਹੈ ਬੁਰਾ ਹੁੰਦਾ ਹੈ। ਇਸ ਲਈ ਬਾਬਾ ਫਰੀਦ ਜੀ ਆਖਦੇ ਨੇ, ਫਰੀਦਾ ਤਿਨਾਂ ਮੁਖ ਡਰਾਵਣੇ ਜਿਨ੍ਹਾਂ ਵਿਸਾਰਿਓ ਨਾਉ। ਉਹਨਾਂ ਦੇ ਮੂੰਹ ਡਰਾਉਣੇ ਹਨ, ਉਹਨਾਂ ਦੀਆਂ ਸ਼ਕਲਾਂ ਡਰਾਉਣੀਆਂ ਹਨ, ਜਿਨ੍ਹਾਂ ਨੇ ਵਾਹਿਗੁਰੂ ਜੀ ਦਾ, ਪਰਮਾਤਮਾ ਦਾ ਨਾਮ ਵਿਸਾਰ ਦਿੱਤਾ ਹੈ। ਮਨੁੱਖ ਦਾ ਫਰਜ਼ ਹੈ ਸਗਲ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਤੋ ਸਾਧ ਸੰਗਤ ਜੀ, ਜੋ ਗੁਰੂ ਦੇ ਅਨੁਸਾਰ ਚੱਲਦੇ ਹਨ, ਸਤਿਗੁਰ ਪਾਤਸ਼ਾਹ ਉਸ ਦੀਆਂ ਝੋਲੀਆਂ ਭਰ ਦਿੰਦਾ ਹੈ। ਤੇ ਇਸ ਲਈ ਜਦੋਂ ਵੀ ਅਸੀਂ ਸਤਿਗੁਰੂ ਦੇ ਕੋਲ ਆਈਏ ਤਾਂ ਅਸੀਂ ਸਤਿਗੁਰ ਦੇ ਕੋਲ ਪਿਆਰ ਦੇ ਨਾਲ ਆਈਏ, ਮੁਹੱਬਤ ਦੇ ਨਾਲ ਆਈਏ, ਸਤਿਗੁਰਾਂ ਦੇ ਨਾਲ ਪਿਆਰ ਕਰੀਏ, ਇਨਸਾਨੀਅਤ ਨਾਲ ਪਿਆਰ ਕਰੀਏ, ਇਹ ਬਖੇੜੇ ਨਾ ਪਾਈਏ ਤੇ ਇਹ ਜਿਹੜੇ ਇੱਕ ਦੂਜੇ ਨਾਲ ਵੈਰ ਵਿਰੋਧ ਕਰਨਾ ਇਹ ਕਿਸੇ ਨੂੰ ਨਾ ਸਿਖਾਈਏ। ਇਹ ਗੁਰੂ ਪਾਤਸ਼ਾਹ ਜੀ ਸਾਨੂੰ ਇਹੋ ਜਿਹਾ ਸਿਖਾਉਂਦੇ ਹਨ ਕਿ ਸਤਿਗੁਰ ਸਦਾ ਦਿਆਲ ਹੈ ਭਾਈ, ਵਿਣ ਭਾਗਾਂ ਕਿਆ ਪਾਈਏ, ਏਕ ਨਜ਼ਰ ਕਰ ਵੇਖੇ ਸਭ ਉੱਪਰ, ਜਿਹਾ ਭਾਉ ਤੇਹਾ ਫਲ ਪਾਈਏ। ਹੁਣ ਭਾਵਨਾ ਜੇਕਰ ਦੁਨੀ ਚੰਦ ਦੀ ਸਤਿਗੁਰਾਂ ਦੇ ਵਾਸਤੇ ਠੀਕ ਨਹੀਂ ਸੀ, ਉਸ ਦੇ ਹਿਰਦੇ ਦੇ ਵਿੱਚ ਵਿਕਾਰ ਬੈਠੇ ਸਨ, ਉਹਦੇ ਹਿਰਦੇ ਵਿੱਚ ਡਰ ਬੈਠਾ ਸੀ। ਤੇ ਜੇ ਸਤਿਗੁਰਾਂ ਨੂੰ ਸੁਨੇਹਾ ਮਿਲਿਆ ਕਿ ਭਾਈ ਪਹਾੜੀ ਲੋਕਾਂ ਨੇ ਸਵੇਰੇ ਹਾਥੀ ਚੜਾਉਣਾ ਹੈ ਤੇ ਹਾਥੀ ਨਾਲ ਚੜ੍ਹਾਈ ਕਰਕੇ ਕਿਲੇ ਦਾ ਦਰਵਾਜ਼ਾ ਤੋੜਨਾ ਹੈ, ਤਾਂ ਗੁਰੂ ਪਾਤਸ਼ਾਹ ਜੀ ਨੇ ਸਹਿ ਸੁਭਾਵਕ ਕਹਿ ਦਿੱਤਾ ਕਿ ਸਾਡੇ ਕੋਲ ਵੀ ਹਾਥੀ ਬੈਠਾ ਹੈ। ਤਾਂ ਉਸਨੇ ਮਨ ਦੇ ਵਿੱਚ ਵਿਚਾਰ ਕੀਤਾ ਕਿ ਗੁਰੂ ਪਾਤਸ਼ਾਹ ਜੀ ਤਾਂ ਹਾਥੀਆਂ ਨਾਲ ਲੜਾਉਣ ਲੱਗ ਪਏ ਨੇ, ਇਹ ਗੱਲ ਠੀਕ ਨਹੀਂ ਹੈ। ਤੇ ਉਹਦੇ ਮਨ ਵਿੱਚ ਡਰ ਪੈਦਾ ਹੋ ਜਾਂਦਾ ਹੈ ਤੇ ਉਹ ਉੱਥੋਂ ਨੱਠਦਾ ਹੈ। ਪਰ ਸਤਿਗੁਰ ਪਾਤਸ਼ਾਹ ਜਦੋਂ ਭਾਈ ਉਦੇ ਸਿੰਘ ਜੀ ਤੇ ਭਾਈ ਬਚਿੱਤਰ ਸਿੰਘ ਜੀ ਨੂੰ ਪੁੱਛਦੇ ਹਨ, ਤਾਂ ਉਦੋਂ ਭਾਈ ਉਦੇ ਸਿੰਘ ਤੇ ਬਚਿੱਤਰ ਸਿੰਘ ਜੀ ਕਹਿੰਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਤੇਰੀਆਂ ਕਠ ਪੁਤਲੀਆਂ ਹਾਂ, ਭਾਵੇਂ ਰਬਾਬ ਦੀ ਤਾਰ ਦੇ ਉੱਪਰ ਨਚਾ ਲਓ ਤੇ ਭਾਵੇਂ ਸਾਨੂੰ ਖੰਡੇ ਦੀ ਧਾਰ ਤੇ ਨਚਾ ਲਓ, ਅਸੀਂ ਤਾਂ ਤੁਹਾਡੇ ਹੁਕਮ ਨੂੰ ਮੰਨਣਾ ਹੈ। ਪ੍ਰਭ ਡੋਰੀ ਹਾਥ ਤੁਮਾਰੇ, ਜਹ ਖਿੰਚੈ ਤਹ ਜਾਈਏ। ਹੇ ਵਾਹਿਗੁਰੂ, ਇਹ ਡੋਰੀ ਤੁਹਾਡੇ ਹੱਥ ਵਿੱਚ ਹੈ, ਤੁਸੀਂ ਜਿਸ ਪਾਸੇ ਮਰਜ਼ੀ ਖਿੱਚੋ ਅਸੀਂ ਉੱਥੇ ਹੀ ਜਾਵਾਂਗੇ, ਜੋ ਕਰਾਓ ਅਸੀਂ ਉਹ ਕਰਾਂਗੇ। ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵੜੀ ਜਹ ਖਿੰਚੈ ਤਹ ਜਾਓ। ਤਾਂ ਇਸ ਲਈ ਸਤਿਗੁਰ ਪਾਤਸ਼ਾਹ ਜੀ ਨਿਰਵੈਰ ਦੀ ਮੂਰਤੀ ਹਨ, ਨਿਰਵੈਰਤਾ ਸਿਖਾਉਂਦੇ ਹਨ। ਤੇ ਅਸੀਂ ਜੇ ਸਤਿਗੁਰ ਪਾਤਸ਼ਾਹ ਦੇ ਕੋਲ ਵੈਰ ਭਾਵਨਾ ਲੈ ਕੇ ਜਾਈਏ ਤਾਂ ਉਹ ਠੀਕ ਨਹੀਂ ਹੈ। ਜਦੋਂ ਭਾਈ ਸਾਹਿਬ ਭਾਈ ਚੜ੍ਹਤ ਸਿੰਘ ਜੀ ਨੇ ਖਬਰ ਦਿੱਤੀ ਸਰਸਾ ਤੇ ਆ ਕੇ ਕਿ ਸਤਿਗੁਰ ਪਾਤਸ਼ਾਹ ਅੱਗੋਂ ਵੀ ਫੌਜ ਆ ਰਹੀ ਹੈ, ਪਿੱਛੋਂ ਵੀ ਫੌਜ ਆ ਰਹੀ ਹੈ, ਤਾਂ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਕਿਹਾ ਸੀ ਕੋਈ ਗੱਲ ਨਹੀਂ, ਇਹ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਘਰ ਹੈ। ਜੋ ਜਿਸ ਭਾਵਨਾ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਦੇ ਘਰ ਵਿੱਚ ਆਵੇਗਾ, ਉਸ ਨੂੰ ਉਹੋ ਜਿਹਾ ਫਲ ਮਿਲੇਗਾ। ਜਿਸ ਭਾਵਨਾ ਨੂੰ ਧਾਰਨ ਕਰਕੇ ਪਹਿਲੇ ਇਹਨਾਂ ਲੋਕਾਂ ਨੇ ਅਨੰਦਪੁਰ ਨੂੰ ਘੇਰਾ ਪਾਇਆ, ਉਹਨਾਂ ਨੂੰ ਫਲ ਮਿਲਿਆ ਹੈ। ਜੋ ਹੁਣ ਚੜ੍ਹਾਈ ਕਰਕੇ ਆ ਰਹੇ ਨੇ, ਜਿਸ ਭਾਵਨਾ ਨਾਲ ਆ ਰਹੇ ਨੇ, ਉਹਨਾਂ ਨੂੰ ਉਸੇ ਤਰ੍ਹਾਂ ਦਾ ਫਲ ਮਿਲੇਗਾ। ਇਹ ਗੁਰੂ ਨਾਨਕ ਪਾਤਸ਼ਾਹ ਦਾ ਘਰ ਹੈ। ਇਸ ਲਈ ਪਾਤਸ਼ਾਹ ਦੀ ਬਾਣੀ ਦਾ ਫਰਮਾਨ ਹੈ, ਸਤਿਗੁਰ ਨੂੰ ਜਿਹਾਂ ਕੋ ਇੱਛਦਾ ਤੇਹਾਂ ਫਲ ਪਾਏ ਕੋਏ। ਸਤਿਗੁਰ ਨੂੰ ਜਿਉਂ ਜਿਹਾ ਕੋਈ ਇੱਛਦਾ ਹੈ, ਸਤਿਗੁਰੂ ਪਾਤਸ਼ਾਹ ਦੇ ਘਰ ਦੇ ਵਿੱਚੋਂ ਉਹਨੂੰ ਉਹ ਜਿਹਾ ਫਲ ਪ੍ਰਾਪਤ ਹੋ ਜਾਂਦਾ ਹੈ। ਤੋ ਸਾਧ ਸੰਗਤ ਜੀ, ਅਸੀਂ ਸਤਿਗੁਰ ਪਾਤਸ਼ਾਹ ਜੀ ਦੇ ਅੱਗੇ ਨਿਰਵੈਰਤਾ ਦੀ ਮੂਰਤੀ ਬਣ ਕੇ ਆਈਏ। ਅਸੀਂ ਸਤਿਗੁਰ ਦੇ ਕੋਲ ਆ ਕੇ ਸਾਰੇ ਜਗਤ ਦਾ ਭਲਾ ਮੰਗੀਏ, ਅਸੀਂ ਅਰਦਾਸਾਂ ਕਰੀਏ, ਬੇਨਤੀਆਂ ਕਰੀਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇੱਥੇ ਆ ਕੇ ਸਾਰਿਆਂ ਦਾ ਭਲਾ ਮੰਗੀਏ ਤਾਂ ਸਾਰਿਆਂ ਦੇ ਵਿੱਚ ਸਾਡਾ ਵੀ ਭਲਾ ਹੋ ਜਾਂਦਾ ਹੈ। ਜੇ ਅਸੀਂ ਦੂਸਰਿਆਂ ਦਾ ਬੁਰਾ ਮੰਗੀਏ, ਦੂਸਰਿਆਂ ਦੇ ਘਰ ਦੇ ਅੱਗੇ ਖੱਡੇ ਖੋਦੀਏ ਤੇ ਅਸੀਂ ਆਖੀਏ ਸਾਡਾ ਰਾਹ ਬਿਲਕੁਲ ਪੱਧਰਾ ਹੋਵੇ, ਸਾਡਾ ਰਾਹ ਸਾਫ਼ ਹੋਵੇ, ਤਾਂ ਐਸਾ ਨਹੀਂ ਹੋ ਸਕਦਾ। ਉਹ ਜਿਹੋ ਜਿਹਾ ਕੋਈ ਬੀਜਦਾ ਹੈ, ਫਿਰ ਉਸ ਨੂੰ ਉਹ ਜਿਹਾ ਫਲ ਪ੍ਰਾਪਤ ਹੋ ਜਾਂਦਾ ਹੈ। ਮੇਰੇ ਸਾਹਿਬ ਫਰਮਾਨ ਕਰਦੇ ਹਨ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਮੇਰੇ ਸਾਹਿਬ ਜੀ ਆਖਦੇ ਨੇ, ਦੱਦੇ ਦੋਸ਼ ਨਾ ਦੇਈ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ, ਕਿਸੇ ਹੋਰ ਨੂੰ ਦੋਸ਼ ਨਾ ਦੇ। ਤੋ ਸਾਧ ਸੰਗਤ ਜੀਓ, ਅਸੀਂ ਆਪਣੇ ਗੁਰੂ ਅੱਗੇ ਅਰਦਾਸ ਕਰੀਏ, ਸਤਿਗੁਰ ਸੱਚੇ ਪਾਤਸ਼ਾਹ, ਅਸੀਂ ਜਦੋਂ ਤੇਰੇ ਦਰ ਤੇ ਆਉਂਦੇ ਹਾਂ, ਸਾਡੇ ਹਿਰਦੇ ਰੂਪ ਝੋਲੀ ਦੇ ਵਿੱਚ ਸ਼ੁਭ ਗੁਣ ਭਰ ਦੇ, ਤਾਂ ਕਿ ਆਪ ਦੇ ਕੋਲ ਅਸੀਂ ਸ਼ੁਭ ਗੁਣ ਲੈ ਕੇ ਜਾਈਏ, ਵੈਰ ਵਿਰੋਧ ਮਿਟਾ ਕੇ ਜਾਈਏ ਤੇ ਇਹ ਆਖੀਏ, ਨਾ ਕੋ ਬੈਰੀ ਨਾਹੀ ਬੇਗਾਨਾ, ਸਗਲ ਸੰਗ ਹਮ ਕੋ ਬਣ ਆਈ। ਤਾਂ ਅਸੀਂ ਨਿਰਵੈਰਤਾ ਦੀ ਮੂਰਤ ਸਤਿਗੁਰ ਪਾਤਸ਼ਾਹ ਦੇ ਕੋਲੋਂ ਨਿਰਵੈਰ ਮੰਗੀਏ, ਸ਼ੁਭ ਗੁਣ ਮੰਗੀਏ। ਇਤਨੇ ਕੋ ਵਚਨ ਪ੍ਰਵਾਨ ਕਰਨਾ ਜੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ ਸਤਿਨਾਮ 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 ਜੀ, ਵਾਹਿਗੁਰੂ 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 ਜੀ।